ਕਾਮਰੇਡੀ ਵਿਚਾਰਧਾਰਾ ਵਾਲੇ ਲੋਕਾਂ ਵੱਲੋਂ ਬੜਾ ਚੀਕ ਚੀਕ ਕੇ ਕਿਹਾ ਗਿਆ, ਭਾਵੇਂ ਕਿ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਬਲੀਫ ਨਹੀਂ ਹੈ। ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਕਿ ਗੁਰੂ ਗ੍ਰੰਥ ਸਾਹਿਬ ਨੂੰ ਪਾਲਕੀ ਦੇ ਵਿੱਚ ਨਾਲ ਕਿਉਂ ਲਿਜਾਇਆ ਗਿਆ?
ਵਰਲਡ ਵਾਰ ਵਨ ਤੇ ਵਰਲਡ ਵਾਰ ਟੂ ਦੀਆਂ ਫੋਟੋਆਂ ਆਉਂਦੀਆਂ ਨੇ, ਜਿਹਦੇ ਵਿੱਚ ਸਿੱਖ ਫੌਜਾਂ ਮਤਲਬ ਕਿ ਵਿਦੇਸ਼ੀ ਮੋਰਚਿਆਂ ਤੇ ਆ, ਚਾਹੇ ਫਰਾਂਸ ਦੇ ਮੋਰਚੇ ਤੇ ਆ, ਜਰਮਨ ਦੇ ਮੋਰਚੇ ਤੇ ਆ, ਇਜਿਪਟ ਦੇ ਮੋਰਚੇ ਤੇ ਆ, ਤੇ ਸਿੱਖ ਜਿਹੜੇ ਫੌਜੀ ਆ ਉਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੱਕ ਕੇ ਮੈਦਾਨੇ ਜੰਗ ਵਿੱਚ ਤੁਰੇ ਫਿਰਦੇ ਨੇ।
ਜੀ ਜੀ ਹੂੰ ਜੀ ਜੀ
ਵੀ ਗਲਤ
ਮਤਲਬ ਸਾਡੇ ਲਈ ਜਿਹੜਾ ਹੈਗਾ ਲਿਵਿੰਗ ਗੁਰੂ ਨੇ ਤੇ ਅਸੀਂ ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਨਾਲ ਮੋਰਚਿਆਂ ਦੇ ਵਿੱਚ ਚੱਲਦੇ ਰਹਿੰਦੇ ਹਾਂ।
ਲੈ ਕੇ ਜਾ ਸਕਦੇ। ਹਾਂਜੀ,
ਤੇ ਫਿਰ ਇਹਨੂੰ ਕਿਵੇਂ ਆਪਾਂ ਐਕਸਪਲੇਨ ਕਿਵੇਂ ਕਰਾਂਗੇ?
ਨਹੀਂ ਗੱਲ ਤਾਂ ਐਕਸਪਲੇਨ ਨਾ ਵੀ ਉਹ ਕੌਣ ਨੇ ਐਕਸਪਲੇਨ ਕਰਨ ਵਾਲੇ? ਸਿੱਖ ਐਕਸਪਲੇਨ ਕਰਨ, ਕਾਮਰੇਡ ਕਾਹਤੋਂ ਐਕਸਪਲੇਨ ਕਰਨ? ਗਿਆਨੀ ਕਿਰਪਾਲ ਸਿੰਘ ਤੋਂ ਉਹਨਾਂ ਨੇ ਉਹ ਬਿਆਨ ਦਵਾ ਲਿਆ ਸੀ ਵੀ ਕੋਠਾ ਸਾਹਿਬ ਠੀਕ ਹੈ ਜਾਂ ਅਕਾਲ ਤਖਤ ਸਾਹਿਬ ਨੂੰ ਕੁਝ ਨਹੀਂ ਹੋਇਆ, ਹਾਲਾਂਕਿ ਅਕਾਲ ਤਖਤ ਸਾਹਿਬ ਸਾਰਾ ਢਹਿ ਢੇਰੀ ਹੋਇਆ ਪਿਆ ਸੀ ਨਾ।
ਹੂੰ ਹੂੰ ਜੀ ਜੀ
ਸੋ ਹੁਣ ਸੋਸ਼ਲ ਮੀਡੀਆ ਦੇ ਜਾਂ ਇਨਫੋਰਮੇਸ਼ਨ ਦੇ ਯੁੱਗ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਸੰਭਾਵਨਾਵਾਂ ਨੇ ਉਹ ਬਹੁਤ ਘੱਟ ਨੇ।
ਹੂੰ
ਜਿਹੜਾ ਕੱਲ੍ਹ ਘਟਨਾ ਹੋਈ ਉਹ ਤੋਂ ਇਹ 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 ਤੁਸੀਂ ਅੰਦਾਜ਼ਾ ਲਾਓ ਵੀ ਸਿੱਖਾਂ ਵਿੱਚ ਕਿੰਨਾ ਰੋਸ ਹੈ, ਉਹਨਾਂ ਨੂੰ ਇਸ ਸਿਸਟਮ ਦੀ ਮੁੱਖ ਧਾਰਾ ਵਿੱਚ ਕਿਵੇਂ ਲਿਆਂਦਾ ਜਾਵੇ, ਸੂਝਵਾਨ ਸਰਕਾਰਾਂ ਦਾ ਇਹ ਫਿਕਰ ਹੋਣਾ ਚਾਹੀਦਾ।
ਦੂਜੇ ਬੰਨੇ ਜਿਹੜਾ ਹੈਗਾ ਕੁਝ ਕਾਮਰੇਡੀ ਵਿਚਾਰਧਾਰਾ ਵਾਲੇ ਲੋਕਾਂ ਵੱਲੋਂ ਬੜਾ ਚੀਕ ਚੀਕ ਕੇ ਕਿਹਾ ਗਿਆ, ਭਾਵੇਂ ਕਿ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਬਲੀਫ ਨਹੀਂ ਹੈ। ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਕਿ ਗੁਰੂ ਗ੍ਰੰਥ ਸਾਹਿਬ ਨੂੰ ਪਾਲਕੀ ਦੇ ਵਿੱਚ ਨਾਲ ਕਿਉਂ ਲਿਜਾਇਆ ਗਿਆ? ਕੀ ਸਿੱਖ ਮੋਰਚਿਆਂ ਦੇ ਵਿੱਚ ਜਾਂ ਜਦੋਂ ਆਪਾਂ ਨੂੰ ਪਤਾ ਹੈ ਕਿ ਜਦੋਂ ਪੂਰੇ ਭਾਰਤ ਦੇ ਵਿੱਚ ਐਮਰਜੈਂਸੀ ਜਦੋਂ ਲਾਈ ਗਈ ਸੀ, ਉਦੋਂ ਵੀ ਤੇ ਜਿਹੜੇ ਜਲੂਸ ਜਾਂ ਜਿਹੜੇ ਨਗਰ ਕੀਰਤਨ ਕੱਢੇ ਗਏ ਸਨ, ਉਹ ਵੀ ਤੇ ਇਸੇ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੀ ਕੱਢੇ ਗਏ ਸਨ। ਕੀ ਸਿੱਖ ਮੋਰਚਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਲਿਜਾਂਦੇ ਰਹੇ ਨੇ? ਇਹਨੂੰ ਕਿਵੇਂ ਐਕਸਪਲੇਨ ਕਰੋਗੇ?
ਨਹੀਂ, ਉਹ ਤੋਂ ਤੁਸੀਂ ਉਹ ਤੋਂ ਹੋਰ ਪਿੱਛੇ ਚਲੇ ਜਾਓ, ਵਰਲਡ ਵਾਰ ਵਨ ਤੇ ਵਰਲਡ ਵਾਰ ਟੂ ਦੀਆਂ ਫੋਟੋਆਂ ਆਉਂਦੀਆਂ ਨੇ, ਜਿਹਦੇ ਵਿੱਚ ਸਿੱਖ ਫੌਜਾਂ ਮਤਲਬ ਕਿ ਵਿਦੇਸ਼ੀ ਮੋਰਚਿਆਂ ਤੇ ਆ, ਚਾਹੇ ਫਰਾਂਸ ਦੇ ਮੋਰਚੇ ਤੇ ਆ, ਜਰਮਨ ਦੇ ਮੋਰਚੇ ਤੇ ਆ, ਇਜਿਪਟ ਦੇ ਮੋਰਚੇ ਤੇ ਆ, ਤੇ ਸਿੱਖ ਜਿਹੜੇ ਫੌਜੀ ਆ ਉਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੱਕ ਕੇ ਮੈਦਾਨੇ ਜੰਗ ਵਿੱਚ ਤੁਰੇ ਫਿਰਦੇ ਨੇ।
ਹੂੰ ਹੂੰ ਜੀ ਜੀ ਹੂੰ ਜੀ ਜੀ
ਫਿਰ ਉਹਨਾਂ ਨੂੰ ਤੁਸੀਂ ਸੈਲੀਬ੍ਰੇਟ ਕਰਦੇ ਹੋ।
ਹੂੰ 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 ਤੇ ਜੇ ਆਪਾਂ ਉਹਦੇ ਵੀ ਥੋੜਾ ਜਿਹਾ ਪਿੱਛੇ ਚੱਲ ਜਾਈਏ ਤੇ ਵੱਡੇ ਘੱਲੂਘਾਰੇ ਦੇ ਸਮੇਂ ਵੀ ਇਹੀ ਇਤਿਹਾਸ ਹੀ ਗਵਾਹ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਸਨ ਔਰ ਉੱਥੇ ਵੱਡਾ ਨੁਕਸਾਨ ਹੋਇਆ ਜਿੱਥੇ ਗੁਰੂ ਸਾਹਿਬ ਜੀ ਉੱਥੇ ਆਪਾਂ ਕਹੀਏ ਕਿ ਹਾਜ਼ਰ ਨਾਜ਼ਰ ਸਨ, ਸਿੱਖਾਂ ਨੇ ਗੁਰੂ ਸਾਹਿਬ ਨੂੰ ਨਾਲ ਰੱਖਿਆ, ਇਹ ਨਹੀਂ ਕੀਤਾ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ।
ਤੇ ਫਿਰ ਇਹਨੂੰ ਕਿਵੇਂ ਆਪਾਂ ਐਕਸਪਲੇਨ ਕਿਵੇਂ ਕਰਾਂਗੇ?
ਨਹੀਂ ਗੱਲ ਤਾਂ ਐਕਸਪਲੇਨ ਨਾ ਵੀ ਉਹ ਕੌਣ ਨੇ ਐਕਸਪਲੇਨ ਕਰਨ ਵਾਲੇ? ਸਿੱਖ ਐਕਸਪਲੇਨ ਕਰਨ, ਕਾਮਰੇਡ ਕਾਹਤੋਂ ਐਕਸਪਲੇਨ ਕਰਨ, ਹਨਾ?
ਹੂੰ ਹੂੰ
ਸਿੱਖਾਂ ਦਾ ਇੱਕ ਇਤਿਹਾਸ ਹੈ, ਤੁਸੀਂ ਦੱਸਿਆ ਵੀ ਵੱਡੇ ਘੱਲੂਘਾਰੇ ਵੇਲੇ, ਛੋਟੇ ਘੱਲੂਘਾਰੇ ਵੇਲੇ, ਜੰਗਾਂ ਯੁੱਧਾਂ ਵੇਲੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਰਿਹਾ। ਸੋ ਵਰਲਡ ਵਾਰ ਵਨ ਤੇ ਵਰਲਡ ਵਾਰ ਟੂ ਵਿੱਚ ਸਿੱਖ ਫੌਜੀ ਆਉਂਦੇ ਰਹੇ ਆ।
ਹੂੰ
ਉਹ ਤੋਂ ਬਾਅਦ ਭਾਰਤ ਦੇ ਜਿਹੜੇ ਉੱਨੀ ਸੌ ਸੰਤਾਲੀ ਤੋਂ ਬਾਅਦ ਸਿੱਖ ਮੋਰਚੇ ਲੱਗੇ ਆ, ਉਹ ਗੁਰੂ ਗ੍ਰੰਥ ਸਾਹਿਬ ਦੀ ਰਹਿਨੁਮਾਈ ਹੇਠ ਲੱਗੇ ਆ, ਹਨਾ?
ਹੂੰ ਹੂੰ ਹੂੰ
ਸੋ ਸਿੱਖਾਂ ਦਾ ਇੱਕ ਇਤਿਹਾਸਕ ਪਰੰਪਰਾ ਚੱਲੀ ਆਉਂਦੀ ਆ, ਬਸ ਇਹੀ ਹੈ ਵੀ ਬੇਅਦਬੀ ਨਾ ਹੋਵੇ, ਹਨਾ?
ਜੀ ਹੂੰ
ਬਾਕੀ ਇਹ ਵੀ ਇਸ ਕਿਸਮ ਦੀ ਉਹ ਤੋਂ ਬਚਿਆ ਜਾਵੇ ਵੀ ਗੁਰੂ ਸਾਹਿਬ ਦਾ ਸਤਿਕਾਰ ਕਾਇਮ ਰਹੇ, ਸੋ ਬੇਅਦਬੀ ਨਾ ਹੋਵੇ।
ਹੂੰ ਹੂੰ ਹੂੰ
ਬਾਕੀ ਗੁਰੂ ਸਾਹਿਬ ਨੂੰ ਅਸੀਂ ਮੋਰਚਿਆਂ 'ਚ, ਜੰਗਾਂ ਯੁੱਧਾਂ 'ਚ ਜਾਂ ਉਹਨਾਂ ਦੀ ਅਗਵਾਈ ਵਿੱਚ ਅੱਗੇ ਚੱਲਣਾ, ਉਹਨਾਂ ਤੋਂ ਰਹਿਨੁਮਾਈ ਲੈ ਕੇ ਅੱਗੇ ਚੱਲਣਾ। ਸੋ ਸਾਨੂੰ ਲੱਗਦਾ ਵੀ ਹਾਲੇ ਕੁਝ ਵੀ ਗਲਤ ਨਹੀਂ ਹੋਇਆ,
ਹੂੰ ਹੂੰ ਮਤਲਬ ਸਾਡੇ ਲਈ ਜਿਹੜਾ ਹੈਗਾ ਲਿਵਿੰਗ ਗੁਰੂ ਨੇ ਤੇ ਅਸੀਂ ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਨਾਲ ਮੋਰਚਿਆਂ ਦੇ ਵਿੱਚ ਚੱਲਦੇ ਰਹਿੰਦੇ ਹਾਂ।
ਲੈ ਕੇ ਜਾ ਸਕਦੇ। ਹਾਂਜੀ ਹਾਂਜੀ।
ਤੇ ਦੂਜੇ ਬੰਨੇ ਜਿਹੜਾ ਇੱਕ ਹੋਰ ਵੱਡੀਆਂ ਖਬਰਾਂ ਕਿਤੇ ਨਾ ਕਿਤੇ ਇਹ ਵੀ ਚੱਲ ਰਹੀਆਂ ਨੇ ਕਿ ਕੀ ਪੰਜਾਬ ਨੂੰ ਫੌਜ ਦੇ ਹਵਾਲੇ ਕੀਤਾ ਜਾ ਸਕਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਮੀਡੀਆ ਦੇ ਵਿੱਚ ਬਹੁਤ ਵੱਡਾ ਇੱਕ ਪ੍ਰੋਪਗੈਂਡਾ, ਇੱਕ ਹਊਆ ਖੜਾ ਕੀਤਾ ਗਿਆ, ਕੀ ਇਸ ਤਰ੍ਹਾਂ ਦਾ ਪੋਸੀਬਲ ਹੈ ਜਾਂ ਨਹੀਂ?
ਦੇਖੋ, ਦੋ ਤਰ੍ਹਾਂ ਦੀਆਂ ਧਾਰਨਾਵਾਂ ਨੇ ਇਹਦੇ ਵਿੱਚ ਨਾ।
ਹੂੰ
ਇੱਕ ਤਾਂ ਹੈਗਾ ਵੀ ਆਪਾਂ ਕਿਸਾਨ ਮੋਰਚੇ 'ਚ ਦੇਖਿਆ ਵੀ ਕਿਸਾਨ ਮੋਰਚੇ 'ਚ ਵੀ ਮੀਡੀਆ ਨੇ ਆਹੀ ਹੋ ਹੱਲਾ ਪਾਇਆ ਸੀ ਵੀ ਇਹ ਭਿੰਡਰਾਂ ਵਾਲੇ ਦੇ ਸਮਰਥਕ ਆ ਜੀ, ਭਿੰਡਰਾਂ ਵਾਲੇ ਸੰਤਾਂ ਦੀਆਂ ਫੋਟੋਆਂ ਉੱਥੇ ਲੱਗੀਆਂ ਹੋਏ, ਅੱਤਵਾਦੀ ਆ ਜੀ।
ਹੂੰ
ਕਿਸੇ ਨੇ ਟੀ ਕਿਸੇ ਇੱਕ ਬੰਦੇ ਨੇ ਟੀ-ਸ਼ਰਟ ਪਾਈ ਹੁੰਦੀ ਸੀ, ਸਾਰਾ ਸਾਰਾ ਦਿਨ ਉਹਦੀਆਂ ਫੋਟੋਆਂ ਫਲੈਸ਼ ਕਰੀ ਜਾਂਦੇ ਸੀ ਕਿਸਾਨ ਮੋਰਚੇ 'ਚ ਨਾ।
ਹੂੰ ਹੂੰ ਹੂੰ
ਪਰ ਇਹ ਇੰਨੀ ਭੜਕਾਹਟ ਦੇ ਬਾਵਜੂਦ ਵੀ ਕੇਂਦਰ ਸਰਕਾਰ ਨੇ ਕੋਈ ਇਸ ਤਰ੍ਹਾਂ ਦਾ ਕਦਮ ਨਹੀਂ ਚੁੱਕਿਆ ਜਿਹਦੇ ਨਾਲ ਕਿਸਾਨ ਮੋਰਚਾ ਜਾਂ ਕਿਸਾਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ ਜਾਂ ਸਿੱਖਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ।
ਹੂੰ ਜੀ ਜੀ
ਇਹ ਗੱਲ ਆਪਾਂ ਨੂੰ ਮੰਨਣੀ ਪੈਣੀ ਆ ਵੀ ਇੰਨੀ ਮੀਡੀਆ ਦੀ ਇੰਨੀ ਭੜਕਾਹਟ ਦੇ ਬਾਵਜੂਦ ਸਾਲ ਦੇ ਇੱਕ ਸਾਲ ਤੱਕ ਮੀਡੀਆ ਭੜਕਾਹਟ ਪੈਦਾ ਕਰਦਾ ਰਿਹਾ।
ਹੂੰ ਹੂੰ ਹੂੰ
ਉਹ ਅੱਤਵਾਦੀ ਨੇ, ਉਹ ਜੂਸ ਪੀਂਦੇ ਨੇ, ਉੱਥੇ ਮਸ਼ੀਨਾਂ ਲੱਗ ਗਈਆਂ, ਉੱਥੇ ਗੱਦੇ ਆਏ ਨੇ, ਉੱਥੇ ਮਰਸੀਡੀਜ਼ ਗੱਡੀਆਂ ਆ ਰਹੀਆਂ ਨੇ, ਉੱਥੇ ਸੰਤ ਭਿੰਡਰਾਂ ਵਾਲੇ ਦੇ ਪੋਸਟਰ ਲੱਗੇ ਹੋਏ ਨੇ। ਜੋ ਮੀਡੀਆ ਨਫ਼ਰਤ ਫੈਲਾ ਸਕਦਾ ਸੀ ਮੀਡੀਆ ਨੇ ਫੈਲਾਈ, ਪਰ ਇਹਦੇ ਬਾਵਜੂਦ ਵੀ ਕੇਂਦਰ ਸਰਕਾਰ ਨੇ ਸੰਜਮ ਰੱਖਿਆ, ਹਨਾ।
ਹੂੰ ਜੀ ਜੀ
ਹੁਣ ਵੀ ਮੀਡੀਆ ਪੰਜਾਬ ਬਾਰੇ ਉਸੇ ਤਰ੍ਹਾਂ ਦੀ ਉਹ ਇੱਕ ਤਰ੍ਹਾਂ ਨਾਲ ਨਫ਼ਰਤ ਫੈਲਾ ਰਿਹਾ ਹੈ ਨਾ।
ਹੂੰ
ਸੋ ਅਸੀਂ ਉਮੀਦ ਕਰਾਂਗੇ ਕਿ ਕੇਂਦਰ ਸੰਜਮ ਰੱਖੇ।
ਹੂੰ
ਦੂਜੇ ਪਾਸੇ ਇਹ ਵੀ ਹੋ ਸਕਦਾ ਹੈ ਵੀ ਸੈਂਟਰ ਸਰਕਾਰ ਇਹਨੂੰ ਵੀ ਵੀ ਹਲੇ ਇਹਨਾਂ ਨੂੰ ਹੋਰ ਜਿਹੜੀ ਅੱਗ ਆ ਉਗਲ ਲੈਣ ਦਿਓ, ਉਹਦੇ ਚੋਂ ਜੇ ਉਹਨਾਂ ਦੇ ਇਹ ਇੰਟਰਸਟ ਹੋਏ ਵੀ ਮੌਜੂਦਾ ਪੰਜਾਬ ਸਰਕਾਰ ਨੂੰ ਇਸ ਆਧਾਰ ਤੇ ਬਰਖਾਸਤ ਕਰ ਦਿੱਤਾ ਜਾਵੇ ਜਾਂ ਜਿੱਦਾਂ ਵੀ ਖਤਮ ਕਰ ਦਿੱਤਾ ਜਾਵੇ, ਰਾਸ਼ਟਰਪਤੀ ਰਾਜ ਲਾਗੂ ਕਰ ਦਿੱਤਾ ਜਾਵੇ, ਫੇਰ ਇਹ ਸੰਭਾਵਨਾ ਹੈ ਵੀ ਉਹ ਰਾਸ਼ਟਰਪਤੀ ਰਾਜ ਲਾਗੂ ਕਰਕੇ ਉਹਨੂੰ ਫੌਜ ਦੇ ਹਵਾਲੇ ਜਿਹੜਾ ਉਹ ਕੀਤਾ ਜਾ ਸਕਦਾ।
ਹੂੰ ਹੂੰ ਤੇ ਉਹਦਾ ਫਿਰ ਉਹਦੀ ਆਊਟਕਮਸ ਤੇ ਹੋਰ ਜ਼ਿਆਦਾ ਫਿਰ ਖਤਰਨਾਕ ਹੀ ਨਿਕਲੂਗੀ, ਕਿਉਂਕਿ ਫਿਰ ਤੇ ਆਪਾਂ ਕਹੀਏ ਕਿ ਹੋਰ ਤੁਸੀਂ ਬਲਦੀ ਤੇ ਤੇਲ ਪਾਉਣ ਵਾਲੀ ਗੱਲ ਨਹੀਂ ਹੋ ਜਾਣੀ।
ਹਾਂਜੀ ਹਾਂਜੀ, ਉਹ ਹੁਣ ਜਿਹੜਾ ਚੁਰਾਸੀ ਵਿੱਚ ਜਿਸ ਤਰ੍ਹਾਂ ਹੋਇਆ ਨਾ ਵੀ ਉਹ ਤੋਂ ਬਾਅਦ ਰਾਸ਼ਟਰਪਤੀ ਰਾਜ ਲੱਗਿਆ, ਉੱਥੇ ਸੋਸ਼ਲ ਮੀਡੀਆ ਜਾਂ ਮੀਡੀਆ ਦੇ ਇੰਨੇ ਪਲੇਟਫਾਰਮ ਨਹੀਂ ਸੀ ਜਿਨ੍ਹਾਂ ਕਰਕੇ ਗੱਲ ਫੈਲਦੀ ਹੈ ਨਾ।
ਹੂੰ ਹੂੰ
ਸੋ ਇਹਦੇ ਚੋਂ ਬਹੁਤ ਕੁਛ ਹੈ। ਇਹ ਇਹ ਤੁਸੀਂ ਦੇਖੋ ਵੀ ਗਿਆਨੀ ਕਿਰਪਾਲ ਸਿੰਘ ਤੋਂ ਉਹਨਾਂ ਨੇ ਉਹ ਬਿਆਨ ਦਵਾ ਲਿਆ ਸੀ ਵੀ ਕੋਠਾ ਸਾਹਿਬ ਠੀਕ ਹੈ ਜਾਂ ਅਕਾਲ ਤਖਤ ਸਾਹਿਬ ਨੂੰ ਕੁਛ ਨਹੀਂ ਹੋਇਆ, ਹਾਲਾਂਕਿ ਅਕਾਲ ਤਖਤ ਸਾਹਿਬ ਸਾਰਾ ਢਹਿ ਢੇਰੀ ਹੋਇਆ ਪਿਆ ਸੀ ਨਾ।
ਹੂੰ ਹੂੰ ਜੀ ਜੀ
ਸੋ ਹੁਣ ਸੋਸ਼ਲ ਮੀਡੀਆ ਦੇ ਜਾਂ ਇਨਫੋਰਮੇਸ਼ਨ ਦੇ ਯੁੱਗ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਸੰਭਾਵਨਾਵਾਂ ਨੇ ਉਹ ਬਹੁਤ ਘੱਟ ਨੇ। ਸੋ ਉਹਦੇ ਜਿਹੜੇ ਕਨਸੀਕੁਐਂਸਿਸ ਆ ਉਹ ਬਹੁਤ ਖਤਰਨਾਕ ਹੋ ਸਕਦੇ।
ਹੂੰ ਹੂੰ
ਸੋ ਪੰਜਾਬ ਦਾ ਤੇ ਕਸ਼ਮੀਰ ਦਾ ਅਸੀਂ ਕਹਿ ਚੁੱਕੇ ਹਾਂ ਵੀ ਕਾਫੀ ਫਰਕ ਹੈ ਨਾ।
ਹੂੰ
ਪੰਜਾਬ 'ਚ ਅੱਜ ਵੀ ਲੋਕ ਆ ਜਿਹੜੇ ਉਹ ਆਪਣੇ ਗੁਰੂ ਕਰਕੇ, ਆਪਣੇ ਪੰਜਾਬ ਦੇ ਪਾਣੀਆਂ ਕਰਕੇ ਜਾਂ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਉਹਨਾਂ ਲਈ ਇਕੱਠੇ ਹੋ ਜਾਂਦੇ ਹੈਗੇ।
ਹੂੰ
ਸੋ ਜੇ ਭਾਰਤ ਸਰਕਾਰ ਹੁਣ ਦੁਬਾਰੇ ਉੱਨੀ ਸੌ ਚੁਰਾਸੀ ਵਾਲਾ ਇਹ ਦੁਹਰਾਊਗੀ, ਸਾਨੂੰ ਲੱਗਦਾ ਵੀ ਨਹੀਂ ਦੁਹਰਾਉਂਦੀ, ਪਰ ਜੇ ਉਹ ਲਊਗੀ ਤਾਂ ਉਹ ਉਹ ਕਾਫੀ ਨੈਗੇਟਿਵ ਕਨਸੀਕੁਐਂਸਿਸ ਆ ਜਿਹੜੇ ਹੋ ਸਕਦੇ, ਉਹਦੀ ਪੰਜਾਬ ਨੂੰ ਵੀ ਕੀਮਤ ਚੁਕਾਉਣੀ ਪੈ ਸਕਦੀ ਆ, ਸੇ ਉਹਦੇ ਨਾਲ ਦੇਸ਼ ਵਿੱਚ ਵੀ ਇਸ ਤਰ੍ਹਾਂ ਦੀਆਂ ਗੜਬੜਾਂ ਹੋ ਸਕਦੀਆਂ। ਸੋ ਹਾਲ ਦੀ ਘੜੀ ਸਾਨੂੰ ਲੱਗਦਾ ਵੀ ਸੰਯਮ ਰੱਖਣਾ ਚਾਹੀਦਾ, ਡਿਸਪਲਿਨਡ ਵੇ ਨਾਲ ਉਹਨਾਂ ਨੂੰ ਇਸ ਇਸ ਚੱਕਰ 'ਚ ਪੈਣ ਨਾਲੋਂ ਇੱਕ ਗੱਲਬਾਤ ਰੱਖਣੀ ਚਾਹੀਦੀ। ਹੁਣ ਤੁਸੀਂ ਕੱਲ੍ਹ ਦੇ ਸਮਾਗਮ ਤੋਂ ਜਿਹੜਾ ਸੁਹਿਰਦ ਸੱਜਣ ਹੈ, ਜਿਹੜਾ ਕੱਲ ਘਟਨਾ ਹੋਈ ਹੈ, ਉਹ ਤੋਂ ਇਹ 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 ਤੁਸੀਂ ਅੰਦਾਜ਼ਾ ਲਾਓ ਵੀ ਸਿੱਖਾਂ ਵਿੱਚ ਕਿੰਨਾ ਰੋਸ ਹੈ, ਸਿੱਖਾਂ ਵਿੱਚ ਕਿੰਨੀ ਬੇਗਾਨਗੀ ਹੈ, ਉਹ ਇਸ ਸਿਸਟਮ ਤੋਂ ਕਿੰਨੇ ਟੁੱਟ ਚੁੱਕੇ ਨੇ, ਹਨਾ।
ਜੀ ਜੀ ਹੂੰ ਹੂੰ ਹੂੰ
ਉਹਨਾਂ ਨੂੰ ਇਸ ਸਿਸਟਮ ਦੀ ਮੁੱਖ ਧਾਰਾ ਵਿੱਚ ਕਿਵੇਂ ਲਿਆਂਦਾ ਜਾਵੇ, ਸੂਝਵਾਨ ਸਰਕਾਰਾਂ ਦਾ ਇਹ ਫਿਕਰ ਹੋਣਾ ਚਾਹੀਦਾ।
ਹੂੰ
ਸਿੱਖਾਂ ਵਿੱਚ ਹਾਲੇ ਵੀ ਉੱਨੀ ਸੌ ਚੁਰਾਸੀ ਤੋਂ ਬਾਅਦ ਇੰਨਾ ਰੋਸ ਕਿਉਂ ਹੈ?
ਜੀ ਜੀ
ਉਹਨਾਂ ਨੂੰ ਕਿਉਂ ਨਾ ਅਸੀਂ ਆਪਣੇ ਬੱਚਿਆਂ ਵਾਂਗ ਜਾਂ ਆਪਣੇ ਭਰਾਵਾਂ ਵਾਂਗ ਗਲ ਨਾਲ ਲਾਈਏ?
ਹੂੰ ਹੂੰ
ਕਿਸੇ ਇਮਾਨਦਾਰ ਸਰਕਾਰ ਨੂੰ ਇਹ ਫਿਕਰ ਹੋਣਾ ਚਾਹੀਦਾ ਨਾ। ਸਿੱਖਾਂ ਵਿੱਚ ਹਾਲੇ ਵੀ ਅਲੱਦਗੀ, ਬੇਗਾਨਗੀ ਤੇ ਇੱਕ ਮਤਰੇਏ ਮਾਵਾਂ ਜਾਂ ਪਿਤਾਵਾਂ ਵਾਲਾ ਇੱਕ ਤਰ੍ਹਾਂ ਨਾਲ ਕਿਉਂ ਸੋਚ ਆ ਰਹੀ ਹੈ, ਹਨਾ?
ਹੂੰ ਹੂੰ ਮਤਲਬ ਉਹਦੇ ਪਿੱਛੇ ਕਿਤੇ ਨਾ ਕਿਤੇ ਤੇ ਕਾਰਨ ਰਹੇ ਹੋਣਗੇ ਨਾ, ਉਹਨਾਂ ਨੂੰ ਕਾਰਨ ਲੱਭ ਕੇ ਉਹਨਾਂ ਨੂੰ ਸਹੀ ਕਰੋ ਤੇ ਮਸਲਾ ਸਾਰਾ ਹੱਲ ਹੋ ਜਾਏਗਾ।
ਹਾਂ ਵੀ ਉਹ ਕਾਰਨ ਕੀ ਨੇ? ਹਾਂਜੀ ਹਾਂਜੀ, ਉਹ ਸਾਈਕੋਲੋਜੀਕਲ ਕਾਰਨ, ਉਹ ਹਿਸਟੋਰੀਕਲ ਕਾਰਨ, ਉਹ ਐਂਥਰੋਪੋਲੋਜੀਕਲ ਕਾਰਨ, ਉਹਨਾਂ ਦੀ ਇੱਕ ਇੱਕ ਵੱਡੀ ਟੀਮ ਬਣਾਈ ਜਾਵੇ ਹਿਸਟੋਰੀਅਨਸ ਦੀ, ਸਾਈਕੋਲੋਜਿਸਟ ਦੀ, ਜਿਹੜੇ ਨੇਸ਼ਨਸ ਦੀ ਸਾਈਕੋਲੋਜੀ ਐਂਡ ਜਿਹੜਾ ਜਿਹੜਾ ਕਲੈਕਟਿਵ ਮਾਈਂਡ ਸੈਟ ਹੁੰਦਾ, ਕਲੈਕਟਿਵ ਮਾਈਂਡ ਸੈਟ ਦੀ ਇੱਕ ਵੱਖਰੀ ਸਟੱਡੀ ਹੈ ਸਾਈਕੋਲੋਜੀ ਦੇ ਖੇਤਰ 'ਚ ਨਾ।
ਜੀ। ਹੂੰ ਹੂੰ ਜੀ ਜੀ। ਹੂੰ ਹੂੰ
ਸੋ ਉਸ ਸਟੱਡੀ ਨੂੰ ਜਿਹੜੇ ਜਿਹੜੇ ਲੋਕਾਂ ਨੇ ਕੀਤਾ, ਉਹ ਇਸ ਜਿਹੜੇ ਜਿਹੜੇ ਸਮੁੱਚੇ ਘਟਨਾਕ੍ਰਮ ਤੇ ਧਿਆਨ ਦੇਣ। ਸਿੱਖਾਂ ਦੇ ਕਲੈਕਟਿਵ ਮਾਈਂਡ ਵਿੱਚ ਜਿਹੜੀ ਬੇਗਾਨਗੀ ਪਈ ਆ, ਉਹਨੂੰ ਉਹਨਾਂ ਦੀਆਂ ਮੰਗਾਂ ਮੰਨ ਕੇ, ਉਹਨਾਂ ਨਾਲ ਹਾਲਾਤ ਸਹਿਜ ਕਰਕੇ, ਉਹਨਾਂ ਨਾਲ ਗੱਲਬਾਤ ਕਰਕੇ ਔਰ ਉਹਨਾਂ ਨੂੰ ਇਹ ਵਿਸ਼ਵਾਸ ਦਿਵਾ ਕੇ ਵੀ ਤੁਸੀਂ ਸਾਡਾ ਹਿੱਸਾ ਹੀ ਹੋ, ਤੁਸੀਂ ਤੁਸੀਂ ਸਾਡੇ ਨਾਲੋਂ ਬੇਗਾਨੇ ਨਹੀਂ ਹੈ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਮਨ ਵਿੱਚ ਕਦੇ ਵੀ ਇਹ ਸ਼ੰਕਾ ਪੈਦਾ ਨਾ ਹੋਵੇ ਵੀ ਸਾਡੇ ਨਾਲ ਵਿਤਕਰਾ ਹੋ ਰਿਹਾ।
ਹੂੰ
ਸੋ ਇਸ ਕਿਸਮ ਦੇ ਘਟਨਾਕ੍ਰਮ ਨਾਲ ਸਿੱਖਾਂ ਦੇ ਤਪਦੇ ਹਿਰਦਿਆਂ ਨੂੰ ਸ਼ਾਂਤ ਕੀਤਾ ਜਾ ਸਕਦਾ।
ਹੂੰ ਹੂੰ ਹੂੰ
ਐਨੇ ਤੀਹ ਪੈਂਤੀ ਸਾਲਾਂ ਦੀ ਐਨੀ ਕਤਲੋਗਾਰਤ ਤੋਂ ਬਾਅਦ ਵੀ ਜੇ ਅੱਜ ਵੀ ਸਿੱਖਾਂ ਵਿੱਚ ਰੋਸ ਹੈ ਇੱਕ ਵੱਡੇ ਹਿੱਸੇ ਵਿੱਚ, ਤਾਂ ਉਹਨੂੰ ਆਪਾਂ ਕਹਿ ਸਕਦੇ ਹਾਂ ਵੀ ਸੰਤੁਸ਼ਟ ਕਰਨ ਲਈ ਉਹਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਡੈਮੋਕ੍ਰੈਟਿਕਲੀ ਉਹਨਾਂ ਨਾਲ ਡਾਇਲੌਗ ਸ਼ੁਰੂ ਕਰਨਾ ਚਾਹੀਦਾ ਹੈ ਤੇ ਉਹਨਾਂ ਦੀਆਂ ਕੁਝ ਮਿਨੀਮਮ ਮੰਗਾਂ ਨੇ ਜਿਹੜੀਆਂ ਜਿਨ੍ਹਾਂ ਕਾਰਨ ਡਾਇਲੌਗ ਹੋਰ ਅੱਗੇ ਵੱਧ ਸਕਦਾ, ਉਹ ਪਹਿਲੇ ਪੜਾਅ 'ਚ ਮੰਨ ਕੇ ਡਾਇਲੌਗ ਨੂੰ ਅੱਗੇ ਵਧਾਇਆ ਜਾਣਾ ਚਾਹੀਦਾ।
ਹੂੰ ਜੀ। ਹੂੰ ਹੂੰ ਜੀ ਬਿਲਕੁਲ ਜੀ। ਤੇ ਇਹ ਸਾਰੇ ਮਸਲੇ ਦੇ ਉੱਤੇ ਜਿਹੜੀਆਂ ਬਾਕੀ ਦੀਆਂ ਪੰਥਕ ਧਿਰਾਂ ਨੇ ਉਹਨਾਂ ਦੀ ਖਾਮੋਸ਼ੀ ਜਿਹੜੀ ਹੈ ਉਹਦੇ ਕਰਕੇ ਲੋਕਾਂ ਦੇ ਵਿੱਚ ਇੱਕ ਅਫਵਾਹ ਗਰਮ ਹੈ ਕਿ ਸ਼ਾਇਦ ਲੋਕ ਇਹ ਗੱਲ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਫਿਰ ਸਰਕਾਰ ਦੇ ਨਾਲ ਮਿਲ ਕੇ ਚੱਲ ਰਹੀਆਂ ਹੋਣਗੀਆਂ। ਇਹਨੂੰ ਤੁਸੀਂ ਕਿਵੇਂ ਐਲੈਬੋਰੇਟ ਕਰੋਗੇ?
ਦੇਖੋ, ਜਿਹੜੀਆਂ ਜਿਹੜੀਆਂ ਸਥਾਪਿਤ ਪੰਥਕ ਧਿਰਾਂ ਨੇ ਬਹੁਤ ਲੰਮੇ ਸਮੇਂ ਤੋਂ ਉਹਨਾਂ ਬਾਰੇ ਇਹ ਖਬਰਾਂ ਆ ਰਹੀਆਂ ਨੇ ਵੀ ਇੱਕ ਤਾਂ ਉਹ ਸਟੇਟਸ ਕੋ ਕਾਇਮ ਰੱਖਣਾ ਚਾਹੁੰਦੀਆਂ ਤੇ ਦੂਜਾ ਹੈਗਾ ਵੀ ਉਹ ਆਪਣੀ ਜਿਹੜੀ ਹੈਗਾ ਵੀ ਨਿੱਜੀ ਚੌਧਰ ਦੀ ਲੜਾਈ ਆ ਜਿਹੜੀ ਉਹ ਉਹਦੇ ਵਿੱਚ ਫਸੀਆਂ ਹੋਈਆਂ ਨੇ।
ਹੂੰ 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 ਜੀ ਜੀ।
ਹਰੇਕ ਬੰਦਾ ਜਿਹੜਾ ਜਿੱਥੇ ਸਥਾਪਿਤ ਹੈ ਉਹ ਉਹ ਨਹੀਂ ਚਾਹੁੰਦਾ ਵੀ ਮੇਰੀ ਜਿਹੜੀ ਪੋਜੀਸ਼ਨ ਨੂੰ ਕੋਈ ਖਤਰਾ ਖੜਾ ਹੋਵੇ।
ਹੂੰ
ਸੋ ਜਦੋਂ ਵੀ ਕੋਈ ਇਸ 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 ਸਿਸਟਮ ਵਿੱਚ ਨਵਾਂ ਪਲੇਅਰ ਆਉਂਦਾ, ਚਾਹੇ ਰਾਜਨੀਤਿਕ ਆ ਜਾਂ ਧਾਰਮਿਕ, ਤਾਂ ਉਹਨਾਂ ਸਥਾਪਿਤ ਧਿਰਾਂ ਨੂੰ ਆਪਣੀ ਹੋਂਦ ਦਾ ਖਤਰਾ ਖੜਾ ਹੋਣ ਲੱਗ ਜਾਂਦਾ ਵੀ ਸਾਡੀ ਹੋਂਦ ਲਈ ਸਾਡਾ ਜਿਹੜਾ ਅਸੀਂ ਇੱਕ ਵਰਚਸਵ ਕਾਇਮ ਕਰ ਰੱਖਿਆ, ਇੱਕ ਤਰ੍ਹਾਂ ਨਾਲ ਅਸੀਂ ਇੱਕ ਸਰਕਲ ਬਣਾ ਰੱਖਿਆ ਤੁਰਨ ਫਿਰਨ ਦਾ, ਉਹਨੂੰ ਖਤਰਾ ਖੜਾ ਹੋ ਜਾਣਾ ਆਪਣੀ ਹੋਂਦ ਲਈ।
ਹੂੰ ਹੂੰ
ਸੋ ਉਹ ਇੱਕ ਤਾਂ ਨਵੇਂ ਪਲੇਅਰ ਤੋਂ ਡਰਦੀਆਂ ਨੇ, ਉਹਦੇ ਖਿਲਾਫ ਹੈ ਜਿਹੜੀਆਂ ਜਾਂ ਖਾਮੋਸ਼ ਹੋ ਜਾਂਦੀਆਂ ਜਾਂ ਉਹਦੇ ਖਿਲਾਫ ਸਾਜ਼ਿਸ਼ਾਂ ਰਚਦੀਆਂ ਨੇ ਵੀ ਉਹਦਾ ਕਿਸੇ ਨਾ ਕਿਸੇ ਤਰ੍ਹਾਂ ਨੁਕਸਾਨ ਕੀਤਾ ਜਾਵੇ।
ਹੂੰ
ਵੈਸੇ ਆਮ ਲੋਕਾਂ ਵਿੱਚ ਜਾਂ ਜਿਹੜਾ ਜਿਹੜੇ ਸੀਰੀਅਸ ਪੰਥਕ ਹਲਕੇ ਆ, ਉਹਨਾਂ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਬਾਰੇ ਇਹ ਹੈਗਾ ਵੀ ਇਹਨਾਂ ਨੂੰ ਸਰਕਾਰਾਂ ਦੀ ਅਫਸਰਸ਼ਾਹੀ ਚਲਾ ਰਹੀ ਹੈ।
ਹੂੰ ਹੂੰ
ਸੋ ਇਹ ਇੱਕ ਜਿਹੜੇ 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 ਸੂਝਵਾਨ ਸਿੱਖ ਨੇ, ਜਿਹੜੇ ਇਸ ਸਮੁੱਚੇ ਪੰਥਕ ਰਾਜਨੀਤੀ ਦੇ ਘਟਨਾਕ੍ਰਮ ਤੇ ਨਿਗਾਹ ਰੱਖਦੇ ਆ, ਉਹਨਾਂ ਦਾ ਕਹਿਣਾ ਵੀ ਅੱਸੀ ਪਰਸੈਂਟ ਸਿੱਖ ਜਥੇਬੰਦੀਆਂ ਨੂੰ ਸਰਕਾਰ ਦੀ ਅਫਸਰਸ਼ਾਹੀ ਚਲਾ ਰਹੀ ਹੈ।
ਹੂੰ ਹੂੰ
ਸੋ ਪਿੱਛੋਂ ਜਿਹੜੇ ਦਿੱਲੀਓਂ ਬੈਠੇ ਹੋਏ ਆ, ਚੰਡੀਗੜ੍ਹ ਬੈਠੀ ਅਫਸਰਸ਼ਾਹੀ ਆ, ਉਹ ਉਹਨਾਂ ਨੂੰ ਡਿਕਟੇਟ ਕਰਦੀ ਆ ਤੁਸੀਂ ਕਿਹੜਾ ਪ੍ਰੋਗਰਾਮ ਦੇਣਾ, ਕਿਹੜਾ ਨਹੀਂ ਕਰਨਾ, ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ।
ਹੂੰ ਹੂੰ
ਔਰ ਬਹੁਤ ਸਾਰੀਆਂ ਲੀਡਰਸ਼ਿਪਾਂ ਨਾਲ, ਲੀਡਰਸ਼ਿਪ ਵਿੱਚ ਜਿਹੜੇ ਬੰਦੇ ਨੇ, ਉਹਨਾਂ ਬਾਰੇ ਤਾਂ ਇਹ ਹੁੰਦਾ ਵੀ ਇਹਦੀ ਅਟੈਚਮੈਂਟ ਫਲਾਣੇ ਆਫੀਸਰ ਨਾਲ ਆ ਇੰਟੈਲੀਜੈਂਸ ਦੇ, ਇਹਦੀ ਜਿਹੜੀ ਅਟੈਚਮੈਂਟ ਆ ਉਹ ਫਲਾਣੇ ਆਫੀਸਰ ਨਾਲ ਆ। ਸੋ ਇੱਕ ਇਹ ਬਣ ਚੁੱਕੇ ਆ ਸਿੱਖ ਸੰਗਤਾਂ ਵਿੱਚ ਵੀ ਜਿਹੜੀਆਂ ਸਥਾਪਿਤ ਧਿਰਾਂ ਨੇ ਉਹਨਾਂ ਦਾ ਬਹੁਤ ਵੱਡਾ ਹਿੱਸਾ ਹੈ ਜਿਹੜਾ ਉਹ ਸਰਕਾਰ ਨਾਲ ਮਿਲ ਕੇ ਚੱਲ ਰਿਹਾ। ਇਸੇ ਕਰਕੇ ਉਹ ਹੈਗਾ ਵੀ ਉਹ ਉਹ ਇੱਕ ਤਰ੍ਹਾਂ ਨਾਲ ਉਹਨਾਂ ਦੇ ਮਨਾਂ ਚੋਂ ਲਹਿ ਚੁੱਕੀਆਂ ਨੇ, ਉਹਨਾਂ ਦਾ ਇੱਕ ਤਰ੍ਹਾਂ ਨਾਲ ਸਤਿਕਾਰ ਆ ਜਿਹੜਾ ਉਸ ਤਰ੍ਹਾਂ ਨਹੀਂ ਰਿਹਾ, ਉਹਨਾਂ ਦੀ ਇਮਾਨਦਾਰੀ ਦੇ ਸ਼ੰਕੇ ਖੜੇ ਹੋ ਰਹੇ ਨੇ। ਇਸੇ ਕਰਕੇ ਫਿਰ ਉਹ ਇਹਨਾਂ ਮਾਮਲਿਆਂ ਵਿੱਚ ਖਾਮੋਸ਼ ਰਹਿ ਜਾਂਦੀਆਂ। ਹਾਲਾਂਕਿ ਚਾਹੀਦਾ ਇਹ ਹੁੰਦਾ ਵੀ ਸਾਰੀਆਂ ਪੰਥਕ ਧਿਰਾਂ ਨੇ ਜਿਹੜੀਆਂ ਇਕੱਠੇ ਹੋ ਕੇ ਪੰਥ ਲਈ, ਕੌਮ ਲਈ, ਪੰਜਾਬ ਲਈ ਜਾਂ ਧਰਮ ਲਈ ਜਿਹੜੀ ਚੁਣੌਤੀ ਆਉਂਦੀ ਆ ਉਹਦੇ ਨਾਲ ਸਹਿਜ ਵਿੱਚ ਰਹਿੰਦੇ ਆ, ਡੈਮੋਕ੍ਰੈਟਿਕਲੀ, ਬਿਨਾਂ ਕੋਈ ਹਿੰਸਾ ਕਰਿਆਂ, ਵੀ ਉਹਨੂੰ ਆਪਣੇ ਇੱਕ ਵੱਡੇ ਪਰਸਪੈਕਟਿਵ ਤੋਂ ਲੈ ਕੇ ਕੌਮੀ ਜਜ਼ਬਾ ਜਾਂ ਕੌਮੀ ਮੋਰਚਾ ਜਾਂ ਕੌਮੀ ਸੰਘਰਸ਼ ਦੇ ਤੌਰ ਤੇ ਲੜਨ, ਨਾ ਕਿ ਕਿਸੇ ਇੱਕ ਨੂੰ ਲੜਦਾ ਦੇਖ ਕੇ ਵੀ ਉਹ ਹਾਂ ਵੀ ਉਹਦੀਆਂ ਉਹਦਾ ਵੀ ਸੀਨਾ ਛਲਣੀ ਹੋਵੇ ਆਇਆ ਗੋਲੀਆਂ ਨਾਲ ਜਾਂ ਉਹ ਉਹਦੀਆਂ ਗ੍ਰਿਫਤਾਰੀਆਂ ਹੋਣ, ਉਹਨਾਂ ਤੇ ਡਾਂਗਾਂ ਵੱਜੇ, ਵੀ ਇਹ ਆਪਾਂ ਤਮਾਸ਼ਾ ਨਾ ਦੇਖਿਆ ਕਰੀਏ, ਆਪਾਂ ਇੱਕ ਕੌਮੀ ਸੰਘਰਸ਼ ਵਜੋਂ ਸਭ ਦੇ ਸਾਹਮਣੇ ਆਈਏ।
ਉਹਦੀਆਂ ਲੱਤਾਂ ਖਿੱਚੀਆਂ ਜਾਣ। ਹੂੰ ਹੂੰ ਜੀ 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 ਬਿਲਕੁਲ ਜੀ। ਜੇ ਕਿਤੇ ਨਾ ਕਿਤੇ ਕੁਝ ਪ੍ਰਾਪਤੀ ਕਰਨੀ ਹੈ ਤੇ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਦੁਬਾਰਾ ਜੇ ਤੁਹਾਡੇ ਸਾਹਮਣੇ ਕੋਈ ਬਾਹਰੀ ਦੁਸ਼ਮਣ ਹੋਵੇ ਜਾਂ ਆਪਣੇ ਨਾਲ ਦੇ ਸਿੱਖ ਤੇ ਹਮਲਾ ਹੋ ਰਿਹਾ ਹੋਵੇ ਤੇ ਤੁਸੀਂ ਉੱਥੇ ਖੜ ਕੇ ਦੇਖੋ ਨਾ, ਉਹਦੇ ਨਾਲ ਆਪਣੇ ਸਿੰਘ ਦੇ ਨਾਲ ਖੜੋ। ਕਿਤੇ ਨਾ ਕਿਤੇ ਕੌਮ ਨੂੰ ਵੀ ਵੱਡੇ ਪੱਧਰ ਤੇ ਸੋਚਣ ਦੀ ਲੋੜ ਹੈਗੀ ਆ।